ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਆਪਰੇਸ਼ਨ ਬਲੂ ਸਟਾਰ ਦੀ ਸ਼ੁਰੂਆਤ ਕਿਵੇਂ ਹੋਈ ਤੇ 1 ਜੂਨ 1984 ਨੂੰ ਦਰਬਾਰ ਸਾਹਿਬ ਦੇ ਵਿੱਚ ਕੀ ਹੋਇਆ ਸੀ। ਤੇ ਅਸੀਂ ਅੱਜ ਦੀ ਵੀਡੀਓ 'ਚ ਇਹ ਵੀ ਜਾਣਾਂਗੇ ਕਿ ਭਾਈ ਮਹਿੰਗਾ ਸਿੰਘ ਜੀ ਦੀ ਸ਼ਹਾਦਤ ਕਿਵੇਂ ਹੋਈ ਤੇ 1 ਜੂਨ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਕਿੱਥੇ ਸੀ ਤੇ 1 ਜੂਨ ਨੂੰ ਜੋ ਵੀ ਚੀਜ਼ ਹੋਈ ਉਸ ਦੇ ਉੱਪਰ ਐਸਜੀਪੀਸੀ ਦਾ ਕੀ ਸਟੈਂਡ ਸੀ। ਤੇ ਅੱਜ ਦੀ ਵੀਡੀਓ 'ਚ ਅਸੀਂ 1 ਜੂਨ 1984 ਦਾ ਪੂਰਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ। 1 ਤੋਂ 10 ਜੂਨ ਦਾ ਇਤਿਹਾਸ ਤੱਕਣ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਸੀਂ ਇੱਕ ਸੀਰੀਜ਼ ਲਿਆਵਾਂਗੇ ਜਿਸ ਦੇ ਵਿੱਚ ਅਸੀਂ 1 ਤੋਂ ਲੈ ਕੇ 10 ਜੂਨ ਤੱਕ ਦਾ ਪੂਰਾ ਇਤਿਹਾਸ ਦੱਸਾਂਗੇ। ਇਸ ਸੀਰੀਜ਼ ਦੇ ਵਿੱਚ ਅਸੀਂ ਆਪਰੇਸ਼ਨ ਬਲੂ ਸਟਾਰ ਦੇ ਬਾਰੇ ਪੂਰੀ ਡੀਟੇਲ 'ਚ ਦੱਸਣ ਦੀ ਕੋਸ਼ਿਸ਼ ਕਰਾਂਗੇ ਜੋ ਇਤਿਹਾਸ ਤੁਹਾਨੂੰ ਨਹੀਂ ਪਤਾ ਹੋਵੇਗਾ। ਸੋ ਹੁਣ ਇਸ ਸੀਰੀਜ਼ ਦੀ ਪਹਿਲੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਡਾਇਰੀ ਦੇ ਪੰਨੇ ਨਾਮ ਦੀ ਕਿਤਾਬ ਦੇ ਵਿੱਚ ਸਰਦਾਰ ਹਰਬੀਰ ਸਿੰਘ ਲਿਖਦੇ ਆ, 1 ਜੂਨ 1984 ਨੂੰ ਫੌਜੀ ਦਲਾਂ ਨੇ ਹਰਮੰਦਰ ਸਾਹਿਬ ਕੰਪਲੈਕਸ ਤੇ ਆਪਣਾ ਹਮਲਾ ਕਰ ਦਿੱਤਾ ਤੇ ਇਹ ਫਾਇਰਿੰਗ 12:40 ਤੇ ਸ਼ੁਰੂ ਹੋਈ ਸੀ ਤੇ ਰਾਤ ਦੇ 8 ਵਜੇ ਤੱਕ ਲਗਾਤਾਰ ਬਿਨਾਂ ਰੁਕੇ ਗੋਲੀਬਾਰੀ ਕੀਤੀ ਗਈ। ਤੇ ਇਹ ਸਾਰੀ ਫਾਇਰਿੰਗ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਣੀਆਂ ਹੋਈਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਤੋਂ ਕੀਤੀਆਂ ਜਾ ਰਹੀਆਂ ਸੀ। 1 ਜੂਨ ਨੂੰ ਜਿਸ ਫੌਜੀ ਅਫਸਰ ਦੇ ਅਗਵਾਈ ਹੇਠ ਇਹ ਫਾਇਰਿੰਗ ਹੋ ਰਹੀ ਸੀ, ਉਹ ਸੀ ਨਿਸਤਰ ਤਿਵਾਰੀ। 1 ਜੂਨ ਨੂੰ ਹਰਮੰਦਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਹੋਏ ਇਸ ਹਮਲੇ ਦਾ ਕਿਸੇ ਵੀ ਸਿੱਖ ਮੋਰਚੇ ਨੇ ਜਵਾਬ ਨਹੀਂ ਦਿੱਤਾ ਸੀ। ਇਸ 1 ਜੂਨ ਦੇ ਹਮਲੇ ਦੇ ਵਿੱਚ ਜਿਹੜੇ ਹਥਿਆਰ ਵਰਤੇ ਜਾ ਰਹੇ ਸੀ, ਉਹ ਸੀ 315 bore LMG 7.62 medium machine gun. ਅਤੇ ਇਸ ਕਿਤਾਬ ਦੇ ਵਿੱਚ ਤਾਂ ਇਹ ਵੀ ਲਿਖਿਆ ਗਿਆ ਹੈ ਕਿ ਇਸ ਦਿਨ ਦੋ ਮੋਰਟਾਰ ਵੀ ਯੂਜ਼ ਕੀਤੇ ਗਏ ਸੀ। ਮਤਲਬ ਤੁਸੀਂ ਕਹਿ ਸਕਦੇ ਹੋ ਕਿ ਪਹਿਲੇ ਦਿਨ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਫਾਇਰਿੰਗ ਕੀਤੀ ਗਈ ਸੀ। ਤੇ ਕਈ ਯੁੱਧਾਂ ਦੇ ਜਾਣੂ ਇਹ ਆਖਦੇ ਹਾਂ ਕਿ ਇਹ ਫਾਇਰਿੰਗ ਫੌਜੀਆਂ ਦੇ ਵੱਲੋਂ ਇਸ ਲਈ ਕੀਤੀ ਗਈ ਸੀ ਤਾਂ ਕਿ ਉਹ ਜਾਣ ਪਾਣ ਕਿ ਸਿੰਘਾਂ ਦੇ ਕੋਲ ਕਿਹੋ ਜਿਹੇ ਹਥਿਆਰ ਹਨ ਅਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਪਾਏ ਕਿ ਸਿੱਖਾਂ ਦੇ ਮੋਰਚੇ ਕਿੱਥੇ-ਕਿੱਥੇ ਆ। ਇਹ ਤਾਂ ਸੀ ਫੌਜ ਦੀ ਕਾਰਵਾਈ। ਹੁਣ ਜਾਣਦੇ ਹਾਂ ਕਿ ਇਸ ਦੇ ਬਾਰੇ ਸਿੱਖਾਂ ਦੀ ਕੀ ਕਾਰਵਾਈ ਸੀ। ਆਪਣੀ ਇੱਕ ਕਿਤਾਬ ਡਾਇਰੀ ਦੇ ਪੰਨੇ ਦੇ ਵਿੱਚ ਸਰਦਾਰ ਹਰਬੀਰ ਸਿੰਘ ਲਿਖਦੇ ਆ ਕਿ ਜਦੋਂ ਸ਼੍ਰੋਮਣੀ ਦਲ ਦੇ ਦਫ਼ਤਰ ਅੰਦਰੋਂ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਆਂਦੇ ਆ ਤੇ ਉਹਨਾਂ ਕੋਲੋਂ ਜਦੋਂ ਫੌਜ ਦੀ ਕਾਰਵਾਈ ਬਾਰੇ ਪੁੱਛਿਆ ਜਾਂਦਾ ਹੈ ਤਾਂ ਉਹ ਜਵਾਬ ਦਿੰਦੇ ਆ ਕਿ ਸ਼੍ਰੋਮਣੀ ਦਲ ਦੇ ਵੱਲੋਂ ਕਈ ਵਾਰ ਦੇਸ਼ ਦੇ ਰਾਸ਼ਟਰਪਤੀ ਜੈਲ ਸਿੰਘ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਦਿਨ ਉਹਨਾਂ ਨੂੰ ਚਾਰ ਵਾਰ ਫੋਨ ਕੀਤਾ ਗਿਆ ਸੀ, ਪਰ ਉਹਨਾਂ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਜਦੋਂ ਉਹਨਾਂ ਨੂੰ ਪਹਿਲੀ ਵਾਰ ਫੋਨ ਕੀਤਾ ਗਿਆ ਤਾਂ ਜਵਾਬ ਇਹ ਮਿਲਿਆ ਕਿ ਉਹ ਆਪਣੇ ਬੈੱਡਰੂਮ ਦੇ ਵਿੱਚ ਨੇ, ਤੇ ਜਦੋਂ ਦੂਸਰੀ ਵਾਰ ਉਹਨਾਂ ਨੂੰ ਫੋਨ ਕੀਤਾ ਗਿਆ ਤਾਂ ਜਵਾਬ ਮਿਲਿਆ ਕਿ ਉਹ ਬਾਥਰੂਮ ਦੇ ਵਿੱਚ ਨੇ, ਤੇ ਜਦੋਂ ਤੀਸਰੀ ਵਾਰ ਉਹਨਾਂ ਨੂੰ ਫੋਨ ਕੀਤਾ ਗਿਆ ਤਾਂ ਇਹ ਜਵਾਬ ਮਿਲਿਆ ਕਿ ਉਹ ਕਿਸੇ ਸਮਾਗਮ ਦੇ ਵਿੱਚ ਚਲੇ ਗਏ ਨੇ, ਤੇ ਜਦੋਂ ਚੌਥੀ ਤੇ ਆਖਰੀ ਵਾਰ ਉਹਨਾਂ ਨੂੰ ਫੋਨ ਕੀਤਾ ਗਿਆ ਤਾਂ ਇਹ ਜਵਾਬ ਦਿੱਤਾ ਗਿਆ ਕਿ ਜਦੋਂ ਰਾਸ਼ਟਰਪਤੀ ਸਮਾਗਮ ਤੋਂ ਮੁੜ ਕੇ ਆ ਜਾਣਗੇ ਤਾਂ ਤੁਹਾਨੂੰ ਸੁਨੇਹਾ ਦੇ ਦਿੱਤਾ ਜਾਵੇਗਾ। ਸੋ ਇਹ ਤਾਂ ਸੀ ਕਿ ਉਸ ਦਿਨ SGPC ਕੀ ਕਰ ਰਹੀ ਸੀ। ਹੁਣ ਇਹ ਜਾਣਦੇ ਹਾਂ ਕਿ ਇਸ ਹਮਲੇ ਤੋਂ ਬਾਅਦ ਤੇ ਇਸ ਹਮਲੇ ਦੇ ਦੌਰਾਨ ਸਿੱਖ ਮੋਰਚੇ ਕੀ ਕਰ ਰਹੇ ਸੀ। 1 ਜੂਨ ਤੱਕ ਵੀ ਸਿੱਖ ਆਪਣੇ ਮੋਰਚਿਆਂ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ 'ਚ ਲੱਗੇ ਹੋਏ ਸੀ। BBC ਦੇ ਇੱਕ ਆਰਟੀਕਲ ਦੇ ਮੁਤਾਬਿਕ ਜਦੋਂ ਇੱਕ ਆਮ ਸਿੱਖ ਹਰਮੰਦਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਆਮ ਸੰਗਤ ਦੇ ਨਾਲ ਨਾਲ ਖਾੜਕੂ ਸਿੰਘ ਵੀ ਮੌਜੂਦ ਸੀ ਤੇ ਉਹਨਾਂ ਕੋਲ ਹਥਿਆਰ ਵੀ ਸੀ, ਪਰ ਉਹਨਾਂ ਦੇ ਚਿਹਰੇ ਤੇ ਜਰਾ ਸਾ ਵੀ ਖੌਫ ਨਹੀਂ ਸੀ। ਤੇ ਕੁਝ ਸੰਗਤਾਂ ਤਾਂ ਦਰਬਾਰ ਸਾਹਿਬ ਦੇ ਕੋਲ ਬਣੇ ਹੋਏ ਕੰਪਲੈਕਸ ਦੀਆਂ ਛੱਤਾਂ ਦੇ ਕੋਲ ਸਿੰਘਾਂ ਨੂੰ ਇੱਟਾਂ ਤੇ ਸੀਮੈਂਟ ਪਹੁੰਚਾ ਰਹੀਆਂ ਸੀ, ਤੇ ਇਹਨਾਂ ਸਭ ਚੀਜ਼ਾਂ ਦੇ ਨਾਲ ਮੋਰਚਿਆਂ ਨੂੰ ਹੋਰ ਵੀ ਪੱਕਾ ਕੀਤਾ ਜਾ ਰਿਹਾ ਸੀ ਤੇ ਨਾਲੋਂ ਨਾਲ ਮਿੱਟੀ ਦੇ ਭਰੇ ਹੋਏ ਉੱਥੇ ਬੋਰੇ ਵੀ ਲਾਏ ਜਾ ਰਹੇ ਸੀ, ਤੇ ਸਮੇਂ-ਸਮੇਂ ਤੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਲੰਗਰ ਵੀ ਪਹੁੰਚਾਇਆ ਜਾ ਰਿਹਾ ਸੀ, ਤੇ ਫੌਜਾਂ ਉਸ ਸਮੇਂ ਫਾਇਰਿੰਗ ਵੀ ਕਰ ਰਹੀਆਂ ਸੀ, ਪਰ ਸਿੰਘਾਂ ਦੇ ਦਿਲਾਂ ਦੇ ਵਿੱਚ ਕੋਈ ਵੀ ਡਰ ਨਹੀਂ ਸੀ। ਤੇ ਇਸੇ ਹੀ ਦਿਨ 1 ਜੂਨ ਨੂੰ ਇੱਕ ਸ਼ਹਾਦਤ ਵੀ ਹੁੰਦੀ ਹੈ ਜੋ ਬੱਬਰ ਖਾਲਸਾ ਦੇ ਨਾਲ ਸੰਬੰਧਿਤ ਸੀ, ਜੋ ਸਰਦਾਰ ਕੁਲਵੰਤ ਸਿੰਘ ਜਗਾਧਰੀ ਸੀ, ਜਿਨ੍ਹਾਂ ਨੂੰ ਅਸੀਂ ਮਹਿੰਗਾ ਸਿੰਘ ਬੱਬਰ ਦੇ ਨਾਮ ਤੋਂ ਵੀ ਜਾਣਦੇ ਹਾਂ। ਜੇਕਰ ਇੱਥੇ ਭਾਈ ਮਹਿੰਗਾ ਸਿੰਘ ਜੀ ਦੇ ਪਿਛੋਕੜ ਬਾਰੇ ਗੱਲ ਕੀਤੀ ਜਾਏ ਤਾਂ ਉਹਨਾਂ ਦਾ ਜਨਮ 1957 ਦੇ ਵਿੱਚ ਜਗਾਧਰੀ ਦੇ ਵਿੱਚ ਹੋਇਆ ਸੀ, ਤੇ ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਪ੍ਰਤਾਪ ਸਿੰਘ ਜੀ ਤੇ ਉਹਨਾਂ ਦੀ ਮਾਤਾ ਜੀ ਦਾ ਨਾਮ ਸਰਦਾਰਨੀ ਜਸਵੰਤ ਕੌਰ ਸੀ। ਪਹਿਲਾਂ ਇਹ ਅਖੰਡ ਕੀਰਤਨੀ ਜਥੇ ਦੇ ਵਿੱਚ ਸ਼ਾਮਿਲ ਹੋਏ। ਜਿਹੜੀ ਅਖੰਡ ਕੀਰਤਨੀ ਜਥੇ ਦੀ ਵਹੀਰ ਪਿੰਡਾਂ ਦੇ ਵਿੱਚ ਜਾਂਦੀ ਸੀ, ਉਹਨਾਂ ਦੇ ਵਿੱਚ ਸ਼ਾਮਿਲ ਹੁੰਦੇ ਸੀ। ਤੇ ਜਦੋਂ ਭਾਈ ਫੌਜਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ ਤਾਂ ਭਾਈ ਮਹਿੰਗਾ ਸਿੰਘ ਜੀ ਸ਼ਸਤਰਧਾਰੀ ਹੋਣ ਦੇ ਲਈ ਬੱਬਰ ਖਾਲਸਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਇਹਨਾਂ ਦੇ ਬੱਬਰ ਖਾਲਸਾ ਦੇ ਮੋਢੀ ਸਿੰਘਾਂ ਦੇ ਨਾਲ ਕਾਫੀ ਚੰਗੇ ਸੰਬੰਧ ਸੀ। ਗੁਰੂ ਸਾਹਿਬਾਨ ਜੀ ਦੇ ਨਾਲ ਇੰਨੇ ਜ਼ਿਆਦਾ ਜੁੜੇ ਹੋਏ ਸੀ ਕਿ ਜਦੋਂ ਇੱਕ ਵਾਰ ਇਹ ਅਨੰਦਪੁਰ ਸਾਹਿਬ ਗਏ ਤਾਂ ਮੁੜਦੇ ਟਾਈਮ ਇਹਨਾਂ ਨੇ ਇਹ ਅਰਦਾਸ ਕੀਤੀ ਕਿ ਗੁਰੂ ਸਾਹਿਬਾਨ ਜੀ, ਮੇਰੀ ਝੋਲੀ ਦੇ ਵਿੱਚ ਸ਼ਹਾਦਤ ਪਾ ਦਿਓ। ਤੇ ਜਦੋਂ 1 ਜੂਨ ਨੂੰ CRPF ਦੇ ਵੱਲੋਂ ਜਦੋਂ ਉੱਚੀਆਂ ਇਮਾਰਤਾਂ ਤੋਂ ਹਰਮੰਦਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਗੋਲਾਬਾਰੀ ਕੀਤੀ ਜਾ ਰਹੀ ਸੀ ਤਾਂ ਭਾਈ ਮਹਿੰਗਾ ਸਿੰਘ ਜੀ ਨੇ ਇਹਨਾਂ ਦਾ ਮੁਕਾਬਲਾ ਕਰਨ ਦੇ ਲਈ ਬਾਬਾ ਅਟਲ ਰਾਏ ਜੀ ਦੀ 9ਵੀਂ ਮੰਜ਼ਲ ਤੋਂ CRPF ਦੇ ਇਸ ਗੋਲਾਬਾਰੀ ਦਾ ਜਵਾਬ ਦਿੰਦੇ ਹੋਏ ਹਮਲਾ ਕਰਨਾ ਸ਼ੁਰੂ ਕਰ ਦਿੱਤਾ।
ਤੇ ਉਸ ਸਮੇਂ ਇਹਨਾਂ ਦੇ ਕੋਲ ਇੱਕ ਵਾਕੀ ਟਾਕੀ ਸੀ, ਜਿਸ ਦੇ ਨਾਲ ਉਹ ਬਾਕੀ ਸਿੰਘਾਂ ਦੇ ਨਾਲ ਸੰਪਰਕ ਦੇ ਵਿੱਚ ਸੀ। ਸੀਆਰਪੀਐਫ ਦੇ ਮੋਰਚਿਆਂ ਦੇ ਉੱਪਰ ਹਮਲਾ ਕਰਨ ਦੇ ਲਈ ਜਦੋਂ ਇਹ ਦੇਖਣ ਦੇ ਲਈ ਉੱਪਰ ਹੁੰਦੇ ਆ ਤਾਂ ਉਹਨਾਂ ਨੂੰ ਫੌਜ ਦਾ ਇੱਕ ਪ੍ਰਸਤ ਲੱਗਦਾ ਆ ਤੇ ਕੁਝ ਸਰੋਤ ਇਹ ਦੱਸਦੇ ਆ ਕਿ ਇਸ ਦੇ ਨਾਲ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਫੌਜੀ ਉਹਨਾਂ ਨੂੰ ਗੰਭੀਰ ਤੇ ਜ਼ਖਮੀ ਹਾਲਤ ਦੇ ਵਿੱਚ ਬਾਬਾ ਅਟਲ ਰਾਏ ਜੀ ਦੀ 9ਵੀਂ ਮੰਜ਼ਿਲ ਤੋਂ ਉਤਾਰ ਕੇ ਹੇਠਾਂ ਲੈ ਆਏ, ਜਿੱਥੇ ਫਿਰ ਉਹਨਾਂ ਨੂੰ ਗੁਰੂ ਨਾਨਕ ਨਿਵਾਸ ਦੀ ਚੌਥੀ ਮੰਜ਼ਿਲ ਦੇ 45 ਨੰਬਰ ਕਮਰੇ ਦੇ ਕੋਲ ਲਿਆਂਦਾ ਗਿਆ। ਐਸੀ ਤਰੀਕੇ ਦੇ ਨਾਲ ਭਾਈ ਮਹਿੰਗਾ ਸਿੰਘ ਜੀ 1 ਜੂਨ 1984 ਨੂੰ ਸ਼ਹਾਦਤ ਪ੍ਰਾਪਤ ਕਰਦੇ ਨੇ। ਹੁਣ ਗੱਲ ਕਰਦੇ ਹਾਂ ਕਿ 1 ਜੂਨ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਕਿੱਥੇ ਸੀ? ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਸੰਗਤਾਂ ਨੂੰ ਸੰਬੋਧਿਤ ਕਰਨ ਤੋਂ ਬਾਅਦ ਲੰਗਰ ਹਾਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਵੱਲ ਆਉਂਦੇ ਆ, ਜਿੱਥੇ ਉਹਨਾਂ ਦੀ ਰਿਹਾਇਸ਼ ਹੁੰਦੀ ਸੀ। ਉਸ ਸਮੇਂ ਉਹਨਾਂ ਦੇ ਨਾਲ ਜਨਰਲ ਸੁਬੇਗ ਸਿੰਘ ਜੀ, ਸਰਦਾਰ ਨਸ਼ਪਾਲ ਸਿੰਘ ਤੇ ਫੈਡਰੇਸ਼ਨ ਦੇ ਹੋਰ ਵੀ ਕਾਫੀ ਸਾਰੇ ਸਿੰਘ ਸੀ, ਜਿੱਥੇ ਉਹ ਸਿੱਖਾਂ ਨੂੰ ਸੰਬੋਧਿਤ ਕਰਦੇ ਹੋਏ ਇਹ ਆਖਦੇ ਨੇ ਕਿ ਸਿੱਖੋ, ਹੁਣ ਪਰਖਣ ਦਾ ਸਮੇਂ ਆ ਗਿਆ ਹੈ। ਹੁਣ ਸਾਰਿਆਂ ਨੇ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਇਸ ਲਈ ਗੁਰੂ ਘਰ ਦੀ ਪਵਿੱਤਰਤਾ ਤੇ ਪੰਥ ਦੀ ਆਨ ਬਾਨ ਸ਼ਾਨ ਨਾਲੋਂ ਜਾਨ ਨੂੰ ਕੀਮਤੀ ਨਹੀਂ ਸਮਝਣਾ ਤੇ ਜ਼ਾਲਮਾਂ ਨੂੰ ਪਰਕਰਮਾ ਵੱਲ ਅੱਗੇ ਨਹੀਂ ਵਧਣ ਦੇਣਾ। ਇਹ ਜੋ ਸ਼ੀਸ਼ ਅਸੀਂ ਮੋਢਿਆਂ ਤੇ ਚੁੱਕੀ ਫਿਰਦੇ ਹਾਂ, ਇਹ ਗੁਰੂ ਘਰ ਦੀ ਅਮਾਨਤ ਹੈ। ਸੋ ਐਸੀ ਤਰੀਕੇ ਦੇ ਨਾਲ ਸੰਤ ਜੀ ਆਪਣੇ ਨਾਲ ਦੇ ਜੁਝਾਰੂਆਂ ਨੂੰ ਤਿਆਰ ਕਰ ਰਹੇ ਸੀ ਔਰ ਐਸੇ ਸਮੇਂ ਜਨਰਲ ਸੁਬੇਗ ਸਿੰਘ ਜੀ ਨੇ ਸਖਤ ਸ਼ਬਦਾਂ ਦੇ ਵਿੱਚ ਹਦਾਇਤ ਦਿੱਤੀ ਸੀ ਕਿ ਕਿਸੇ ਵੀ ਸਿੰਘ ਨੇ ਬਿਨਾਂ ਮਤਲਬ ਤੋਂ ਕੰਪਲੈਕਸ ਦੇ ਵਿੱਚ ਨਹੀਂ ਘੁੰਮਣਾ ਹੈ, ਆਪਣੇ ਮੋਰਚਿਆਂ ਦੇ ਵਿੱਚ ਤਿਆਰ ਬਰ ਤਿਆਰ ਰਹਿਣਾ ਹੈ। ਟੈਂਕੀ ਵਾਲੇ ਮੋਰਚੇ ਦੇ ਉੱਪਰ ਜਿਗਰੇ ਵਾਲੇ ਜਵਾਨ ਬਿਠਾਣੇ ਨੇ, ਇਹਨਾਂ ਨੂੰ ਢਾਹ ਨਹੀਂ ਲਗਾਈ ਸਕਦੀ, ਜਿਸ ਕਰਕੇ ਇਸ ਮੋਰਚੇ ਤੋਂ ਵੱਧ ਤੋਂ ਵੱਧ ਫਾਇਦਾ ਚੁਕਾਣਾ। ਤੇ ਉਹ ਇਹ ਵੀ ਆਖਦੇ ਨੇ ਕਿ ਮੈਨੂੰ ਆਪਣੇ ਫੌਜੀ ਤਜਰਬੇ ਤੋਂ ਇਹ ਲੱਗ ਰਿਹਾ ਹੈ ਕਿ ਭਾਰਤ ਸਰਕਾਰ ਛੇਤੀ ਤੋਂ ਛੇਤੀ ਬਹੁਤ ਵੱਡਾ ਹਮਲਾ ਕਰੇਗੀ, ਜਿਸ ਹਿਸਾਬ ਨਾਲ ਫੌਜ ਨੇ ਕਾਰਵਾਈ ਕੀਤੀ ਹੈ। ਇਸ ਲਈ ਇੱਕ ਵੀ ਗੋਲੀ ਅਜਾਈਂ ਨਾ ਗਵਾਈ ਜਾਵੇ ਤੇ ਜੋ ਪਰਿਸਰ ਵਾਲੇ ਪਾਸਿਓਂ ਫੌਜ ਗੋਲਾਬਾਰੀ ਕਰ ਰਹੀ ਹੈ, ਉਸ ਦਾ ਕੋਈ ਵੀ ਜਵਾਬ ਨਾ ਦਿੱਤਾ ਜਾਏ, ਕਿਉਂਕਿ ਫੌਜ ਸਾਡੇ ਹਥਿਆਰਾਂ ਨੂੰ ਵੇਖਣ ਦੇ ਲਈ ਤੇ ਸਾਡੀ ਪੋਜੀਸ਼ਨ ਨੂੰ ਦੇਖਣ ਦੇ ਲਈ ਉੱਥੋਂ ਹਮਲੇ ਕਰ ਰਹੀ ਹੈ। ਤੇ ਇਸੇ ਦਿਨ ਭਾਈ ਰਾਮ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਜੋ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਸੀ। ਤੇ ਇਹ ਸੀ 1 ਜੂਨ 1984 ਦਾ ਇਤਿਹਾਸ। ਅਗਲੀ ਵੀਡੀਓ 2 ਜੂਨ 1984 ਦੇ ਨਾਲ ਸੰਬੰਧਿਤ ਹੋਏਗੀ। ਉਸ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।